ਪਿਆਰੀ ਸਾਧ ਸੰਗਤ ਜੀ, ਕੀ ਤੁਹਾਨੂੰ ਪਤਾ ਹੈ ਕਸ਼ਮੀਰ ਨਾਲ ਜੋ ਅੱਜ ਹੋਇਆ ਹੈ, ਸਿੱਖਾਂ ਨਾਲ ਵੀ ਬਹੁਤ ਪਹਿਲਾਂ ਹੋ ਚੁੱਕਿਆ ਹੈ? ਕੀ ਆਪ ਨੂੰ ਪਤਾ ਹੈ ਕਿ 1947 ਵਿੱਚ ਅੰਗਰੇਜ਼ਾਂ ਦੇ ਛੱਡ ਕੇ ਜਾਣ ਤੋਂ ਬਾਅਦ ਪਟਿਆਲਾ ਰਿਆਸਤ ਨੇ ਵੀ ਆਜ਼ਾਦੀ ਦਾ ਐਲਾਨ ਕੀਤਾ ਸੀ? ਕੈਪਟਨ ਅਮਰਿੰਦਰ ਸਿੰਘ ਦੇ ਪਿਤਾ ਮਹਾਰਾਜਾ ਯਾਦਵਿੰਦਰ ਸਿੰਘ ਨੇ ਇਹ ਕਹਿ ਕੇ ਆਜ਼ਾਦ ਰਹਿਣ ਦਾ ਐਲਾਨ ਕੀਤਾ ਸੀ ਕਿ ਪਟਿਆਲਾ ਇੱਕ ਸਿੱਖ ਰਿਆਸਤ ਹੈ ਤੇ ਇਸ ਦਾ ਆਪਣਾ ਇਤਿਹਾਸ ਹੈ। ਸਤੰਬਰ 1948 ਵਿੱਚ ਹਿੰਦੁਸਤਾਨ ਦੇ ਉਸ ਵੇਲੇ ਦੇ ਹੋਮ ਮਿਨਿਸਟਰ ਪਟੇਲ ਨੇ ਮਹਾਰਾਜਾ ਨੂੰ ਕੁਝ ਧਮਕਾ ਕੇ ਤੇ ਕੁਝ ਲਾਲਚ ਦੇ ਕੇ ਹਿੰਦੁਸਤਾਨ ਵਿੱਚ ਸ਼ਾਮਲ ਹੋਣ ਦਾ ਐਲਾਨ ਕਰਾਇਆ ਸੀ। ਇਸ ਦੇ ਨਾਲ ਹੀ ਸਿੱਖ ਪਟਿਆਲਾ, ਨਾਭਾ ਤੇ ਬਾਕੀ ਸਿੱਖ ਰਿਆਸਤਾਂ ਨੇ ਇਲਾਕੇ ਨੂੰ ਇਕੱਠਾ ਕਰਕੇ ਵਿਸ਼ੇਸ਼ ਅਧਿਕਾਰ ਵਾਲੀ ਰਿਆਸਤ ਪੈਪਸੂ ਬਣਾਈ ਗਈ ਸੀ। ਇਸ ਰਿਆਸਤ ਦੇ ਹੈੱਡ ਨੂੰ ਰਾਜ ਪ੍ਰਮੁੱਖ ਦਾ ਨਾਮ ਦਿੱਤਾ ਗਿਆ ਸੀ, ਜੋ ਮਹਾਰਾਜਾ ਪਟਿਆਲੇ ਨੂੰ ਬਣਾਇਆ ਗਿਆ ਸੀ। ਇਸ ਰਿਆਸਤ ਦੇ ਪਹਿਲੇ ਵਜ਼ੀਰ ਆਲਾ ਅਕਾਲੀ ਲੀਡਰ ਗਿਆਨ ਸਿੰਘ ਰਾੜੇਵਾਲਾ ਬਣੇ ਸਨ। ਸ਼ਾਇਦ 2-3 ਸਾਲ ਬਾਅਦ ਹੀ ਲਾਅ ਐਂਡ ਆਰਡਰ ਕਾਇਮ ਨਾ ਰਹਿਣ ਦਾ ਬਹਾਨਾ ਲਗਾ ਕੇ ਗਿਆਨ ਸਿੰਘ ਰਾੜੇਵਾਲਾ ਦੀ ਮਿਨਿਸਟਰੀ ਤੋੜ ਦਿੱਤੀ ਗਈ ਸੀ ਤੇ ਹੋਰ ਕੁਝ ਵਕਤ ਬਾਅਦ ਪੈਪਸੂ ਰਿਆਸਤ ਨੂੰ ਵੀ ਭੰਗ ਕਰ ਦਿੱਤਾ ਗਿਆ ਸੀ। ਸਿੱਖਾਂ ਨਾਲ ਇਹ ਬਹੁਤ ਪਹਿਲਾਂ ਹੀ ਹੋ ਗਿਆ ਸੀ ਜੋ ਅੱਜ ਕਸ਼ਮੀਰ ਨਾਲ ਹੋਇਆ ਹੈ। ਸਿੱਖ ਲੀਡਰਾਂ ਵੱਲੋਂ ਸਹੀ ਵਕਤ ਤੇ ਸਹੀ ਫੈਸਲੇ ਨਾ ਕਰ ਸਕਣ ਦਾ ਖਮਿਆਜਾ ਅੱਜ ਕੌਮ ਭੁਗਤ ਰਹੀ ਹੈ। ਹਿੰਦੁਸਤਾਨ ਦੇ ਲੀਡਰ ਇਹ ਫਰੇਬ ਤੇ ਧੋਖੇ ਸ਼ੁਰੂ ਤੋਂ ਹੀ ਕਰਦੇ ਆ ਰਹੇ ਹਨ, ਪਰ ਸਿੱਖ ਲੀਡਰਸ਼ਿਪ ਧੋਖੇ ਖਾਣ ਦੇ ਬਾਵਜੂਦ ਵੀ ਉਹਨਾਂ ਦੇ ਫਰੇਬ ਵਿੱਚ ਵਾਰ-ਵਾਰ ਫਸਦੀ ਰਹੀ ਹੈ। 1947 ਬਾਅਦ ਦੇ ਸਿੱਖ ਇਤਿਹਾਸ ਦਾ ਇਹ ਭੁੱਲਿਆ ਹੋਇਆ ਵਿਸਰਿਆ ਚੈਪਟਰ ਹੈ, ਪਰ ਅੱਜ ਫਿਰ ਯਾਦ ਆ ਰਿਹਾ।